ਕਿੱਥੇ?
ਇੱਥੇ।
ਮੈਨੂੰ ਤੇ ਯਾਰ ਜਿਹੜੇ ਆਰਗੇਨਾਈਜ਼ਰ ਉਹਨਾਂ ਨੇ ਕਿਹਾ ਸੀ ਵੀ ਭਾਈ ਸਾਹਿਬ ਆਹ ਪ੍ਰੋਗਰਾਮ।
ਵੀਰੇ, ਮੈਂ ਆਰਗੇਨਾਈਜ਼ਰ ਹਾਂ ਜੀ ਪ੍ਰੋਗਰਾਮ ਦਾ।
ਮੈਂ ਕਹਿੰਦਾ ਬਹੁਤ ਚੰਗੀ ਗੱਲ ਆ। ਮੇਰੀ ਗੱਲ ਸੁਣੋ, ਮੈਂ- ਨਹੀਂ ਨਹੀਂ, ਮੈਂ ਕਹਿੰਦਾ ਸ- ਦੇਖੋ, ਮੈਨੂੰ ਇਹ ਪਤਾ ਸੀ ਤੁਸੀਂ ਸਮਾਜ ਦੀ ਗੱਲ ਆਹ ਸਰਬਜੀਤ ਆਹ ਸਰਬਜੀਤ ਸੈਣੀ ਸਮਾਜ ਦੇ ਲੋਕ
ਤੁਸੀਂ ਯਾਰ ਪਾਰਟੀ ਸਮਾਜ ਦੇ ਪ੍ਰੋਗਰਾਮ ਨੂੰ ਪਾਰਟੀ ਬਾਜੀ ਬਣਾਉਂਦੇ ਯਾਰ। ਐ ਯਾਰ ਕੀ ਸਮਾਜ ਦੀ ਗੱਲ?
ਨਹੀਂ, ਮੈਂ
ਖੜੇ ਆ।
ਦੱਸੋ ਵੀਰ।
ਤੁਹਾਨੂੰ ਦੱਸਦਾ, ਜਦੋਂ ਮੀਟਿੰਗ ਸ਼ੁਰੂ ਹੋਈ ਸੀ ਸਭ ਤੋਂ ਪਹਿਲਾਂ ਉਹ ਜਿਹੜਾ ਸੁਖਬੀਰ ਵੀ ਸੀਗੇ ਤੇ ਮੈਂ ਵੀ ਗਿਆ ਸੀਗਾ, ਉਦੋਂ ਵੀ ਅਸੀਂ ਇਹੀ ਗੱਲ ਰੱਖੀ ਸੀ ਵੀ ਜਿਹੜਾ ਆਪਣੇ ਪੰਜਾਬ ਦਾ ਜੋ ਫਿਲਹਾਲ ਹਾਲਾਤ ਚੱਲਦੇ ਆ, ਲੈਬਰੀ ਸਾਡੇ ਸਾਡੇ ਸਮਾਜ ਤੋਂ ਸਾਨੂੰ ਸਾਰਿਆਂ ਨੂੰ ਖੁਸ਼ੀ ਆ, ਉਹ ਮੁਕੱਦਮੇ ਇਹਦੇ ਚ ਕਿਸੇ ਸਮਾਜ ਦੀ ਵਿਰੋਧਤਾ ਨਹੀਂ
ਯਾਰ ਵੀਰ ਮੇਰੀ ਗੱਲ ਸੁਣ, ਜਿਹੋ ਜਿਹਾ ਯਾਰ ਵੀਰ
ਵੀਰੇ ਵੀਰੇ
ਹੈਗੀ ਇਹਦੇ।
ਤੈਨੂੰ ਆਇਆ, ਜਿਹੋ ਜਿਹਾ
ਮੇਰੀ ਮੈਨੂੰ ਮੈਨੂੰ ਇੱਕ ਗੱਲ ਦੱਸੋ,
ਮੇਰੀ ਮੇਰੀ ਗੱਲ ਸੁਣੋ,
ਸਰਬਜੀਤ ਵੀਰ ਮੈਨੂੰ
ਮੈਨੂੰ ਇੱਕ ਗੱਲ ਦੱਸੋ।
ਜਿਵੇਂ ਦਾ ਸੱਦਾ ਪੱਤਰ ਅਸੀਂ ਹਰੇਕ
ਮੈਂ ਮੇਰੇ ਕੋਲ ਤੁਸੀਂ ਆਏ ਵੇ, ਮੈਂ ਕੈਮਰਾ ਇਸ ਕਰਕੇ ਨਹੀਂ ਕਰਦਾ, ਪਰ ਤੁਸੀਂ ਇਹ ਕੰਮ
ਮੈਂ ਤੇ ਵੀਰ ਮੈਂ ਤਾਂ ਤੇਰੇ ਨਾਲ ਰਲ ਕੇ
ਅਸੀਂ ਨਹੀਂ ਨਹੀਂ
ਨਾ ਕਰੋ।
ਕਰਦੇ
ਡਜ਼ਨਟ ਭਾਜੀ
ਤੁਸੀਂ ਇਹ ਨਹੀਂ ਡ- ਇਹ ਪਤਾ ਕਰ ਕਿਉਂ ਰਹੇ
ਕਹਦੇ ਯਾਰ, we are not even involved.
ਇਹ ਕਿਸੇ ਸਮਾਜ ਦਾ ਵਿਰੋਧ
ਇਹਦੇ? ਅੱਛਾ, ਇੱਕ ਮਿੰਟ, ਅੱਛਾ ਅੱਛਾ,
ਯਾਰ ਮੈਨੂੰ ਤਾਂ ਇਹਨਾਂ ਨੇ ਸੱਦਿਆ ਵੀ ਤੁਸੀਂ ਆ ਕੇ
ਨਹੀਂ, ਇਹ ਤਾਂ ਹਰਿਆਣਾ ਦੇ ਮੁੱਖ ਮੰਤਰੀ ਦਾ ਵਿਰੋਧ ਆ।
ਕੱਲ
ਦੇਖ ਲਓ।
ਨਹੀਂ ਨਹੀਂ
ਇਹ ਆਪਾਂ ਪ੍ਰੋਗਰਾਮ
ਕਿਸਾਨਾਂ ਨੂੰ ਉੱਥੇ ਰਾਹ ਦੇ ਦਿਓ।
ਇਹ ਤਾਂ ਸਮਾਜ ਦਾ ਤਾਂ ਕੋਈ ਰੋਲਾ ਹੀ ਨਹੀਂ ਹੈਗਾ,
ਨਹੀਂ
ਮੈਂ ਕਹਿੰਦਾ ਤੁਸੀਂ ਉੱਥੇ
ਸਰ ਜੀ,
ਨਹੀਂ ਭਾਜੀ,
ਕਿਸਾਨਾਂ ਨੂੰ ਰਾਹ ਦੇ ਦਿਓ,
ਵੀਰੇ ਪਾਰਟੀ ਦਾ ਪ੍ਰੋਗਰਾਮ ਹੀ ਨਹੀਂ ਜੀ,
ਕਿਉਂਕਿ ਜਿਹੜੇ ਜੇ-
ਤੁਸੀਂ ਕਿਸਾਨਾਂ ਨੂੰ ਰਾਹ ਦੇ ਦਿਓ।
ਪਾਰਟੀ ਦਾ ਪ੍ਰੋਗਰਾਮ ਹੀ ਨਹੀਂ।
ਸਮਾਜ ਦੀ ਗੱਲ ਕਰਦੇ ਆ ਯਾਰ ਅਸੀਂ।
ਤੁਸੀਂ ਇਹਨਾਂ ਤੋਂ ਮੈਂ ਕਹਿੰਦਾ
ਆਪਾਂ ਆਪਣੇ ਸਮਾਜ ਵੱਲੋਂ ਆਪਣਾ
Come on, man.
ਅੱਛਾ, ਮੁੱਖ ਮੰਤਰੀ ਹਰਿਆਣਾ,
ਗੱਲ
ਯਾਰ ਯਾਰ ਤੂੰ ਸਾਡਾ ਇੱਕ, ਮੇਰੀ ਗੱਲ ਸੁਣ, ਮੈਨੂੰ ਤੇ ਇਹ ਵੀ ਨਹੀਂ ਪਤਾ ਯਾਰ, ਤੂੰ ਆਰਗੇਨਾਈਜ਼ਰ ਨਾਲ ਗੱਲ ਕਰ ਵੀਰ ਮੇਰਿਆ।
ਮੈਂ ਕਹਿੰਦਾ ਮੈਂ ਕਹਿੰਦਾ ਮੁੱਖ ਮੰਤਰੀ, ਅੱਛਾ ਇੱਕ ਮਿੰਟ, ਮੈਂ ਕਹਿੰਦਾ ਮੁੱਖ ਨਹੀਂ ਨਹੀਂ ਮੈਂ ਅੱਛਾ ਬਾਈ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ
ਮੈਨੂੰ ਤਾਂ ਮੈਨੂੰ ਤਾਂ ਹੋਸਟ ਦੇ ਟੈਬ ਦੇ ਉੱਤੇ ਆਏ ਆ। ਮੈਂ ਤਾਂ ਆਪਣੇ ਵੀਰ ਨੂੰ ਵੀ ਇਹ ਸਾਡਾ ਸਾਡਾ ਭਰਾ ਦੀ ਸਲਾਹ
ਭਾਜੀ ਇਹਨਾਂ ਨੂੰ ਭਾਜੀ ਮੈਂ
ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ।
ਕਰ ਯਾਰ, ਦੱਸ ਮੈਨੂੰ ਗੱਲ।
ਭਾਜੀ ਅਸੀਂ
ਓਏ ਯਾਰ ਛੱਡ
ਦੇਖੋ, ਮੈਂ ਕਹਿੰਦਾ ਮੁੱਖ ਮੰਤਰੀ
ਅਸੀਂ
ਯਾਰ,
ਹਰਿਆਣੇ ਦਾ ਵਿਰੋਧ ਆ, ਮੁੱਖ ਮੰਤਰੀ ਹਰਿਆਣੇ
ਇਨਵਾਈਟ ਕੀਤਾ, ਅਸੀਂ
ਬਾਈ ਜੀ, ਢਿੱਲੋਂ ਸਾਹਿਬ।
ਦਾ ਤਾਂ ਵਿਰੋਧ ਕਰੋਗੇ?
ਅਸੀਂ ਢਿੱਲੋਂ ਸਾਹਿਬ, ਢਿੱਲੋਂ
ਹੈਰਾਨ ਆ ਯਾਰ ਤੇਰਾ,
ਮੈਨੂੰ ਇੱਕ ਗੱਲ ਦੱਸੋ, ਮੈਨੂੰ ਦੱਸੋ,
ਸਾਹਿਬ, ਢਿੱਲੋਂ ਸਾਹਿਬ, ਬੇਨਤੀ ਤਾਂ ਸੁਣ ਲਿਓ।
ਮੈਂ ਤਾਂ
ਢਿੱਲੋਂ
ਮੈਨੂੰ ਮੈਨੂੰ ਇਹ ਦੱਸੋ,
ਸ਼ੌਕਡ ਆ
ਸਾਹਿਬ, ਬੇਨਤੀ ਸੁਣਿਆ ਜੇ।
ਤੁਸੀਂ ਮੁੱਖ ਮੰਤਰੀ ਹਰਿਆਣੇ ਨੂੰ ਕਾਹਨੂੰ
ਯਾਰ ਤੇਰੇ ਵੱਲੋਂ।
ਨਹੀਂ
ਬੁਲਾ ਰਹੇ ਹੋ?
ਯਾਰ ਵੀਰ ਮੈਨੂੰ ਇੱਕ ਗੱਲ ਦੱਸ,
ਨਹੀਂ, ਤੁਸੀਂ
ਨਹੀਂ ਨਹੀਂ, ਮੁੱਖ ਮੰਤਰੀ
ਨਹੀਂ ਜੀ, ਹਰਿਆਣੇ
ਢਿੱਲੋਂ
ਸਾਡੇ
ਦਾ
ਹਰਿਆਣੇ ਨੂੰ ਕਾਹਨੂੰ
ਸਾਹਿਬ,
ਸਮਾਜ ਦਾ ਪ੍ਰੋਗਰਾਮ ਹੈ ਯਾਰ।
ਮੁੱਖ ਮੰਤਰੀ ਸਾਡਾ ਭਰਾ ਹੈ।
ਮੇਰੀ ਬੇਨਤੀ ਆ,
ਢਿੱਲੋਂ ਸਾਹਿਬ, ਮੇਰੀ ਬੇਨਤੀ ਆ, ਇੱਕ ਮਿੰਟ ਮੇਰੀ ਬੇਨਤੀ ਸੁਣ ਲਿਆ ਜੇ।
ਵੀਰ ਪਲੀਜ਼ ਤੂੰ ਗੱਲ ਸਾਰੇ ਸਮਾਜ ਵਾਲਿਆਂ ਦਾ
ਮੇਰੀ ਮੇਰੀ ਬੇਨਤੀ। ਨਹੀਂ
ਇਹ ਹੈਗਾ ਇਹ
ਪ੍ਰੋਗਰਾਮ ਆ ਵੀਰ,
ਨਹੀਂ, ਤੁਸੀਂ ਮੁੱਖ ਮੰਤਰੀ
ਹੈਗਾ ਸਾਡੇ
ਤੂੰ ਯਾਰ
ਨਹੀਂ ਨਹੀਂ
ਹਰਿਆਣੇ ਨੂੰ ਰੋਪੜ ਬੁਲਾ ਰਹੇ ਹੋ।
ਐਵੇਂ ਆਪਣੇ
ਨਹੀਂ, ਫਿਰ ਸਾਡਾ
ਢਿੱਲੋਂ, ਗੱਲ ਸੁਣ ਲੈ ਮੇਰੀ,
ਮੇਰੀ ਗੱਲ ਸੁਣੋ,
ਸਾਡੀ
ਗੱਲ ਸੁਣ ਲੈ ਫਿਰ।
ਮੈਂ
ਸੈਣੀ ਸਮਾਜ
ਸਾਡੀ
ਕਹਿੰਦਾ ਮੈਂ ਤੁਹਾਡਾ ਸਤਿਕਾਰ,
ਫਿਰ
ਸਾਡੇ ਸਮਾਜ ਦੇ ਆ ਜੀ,
ਆਹ ਦੇਖੋ, ਆਹ ਬਰਾਦਰੀ ਦੇ
ਫਿਰ ਫਿਰ
ਸਾਡੇ ਸਮਾਜ ਦੇ
ਲੋਕ ਨੇ, ਆਹ ਦੇਖੋ, ਮੈਂ ਪੈਰੀ ਹੱਥ
ਸਾਡੀ ਬਰਾਦਰੀ ਦਾ
ਆਗੂ ਆ।
ਢਿੱਲੋਂ
ਪ੍ਰੋਗਰਾਮ।
ਆਹ ਦੇਖੋ, ਲੇਕਿਨ ਮੁੱਖ ਮੰਤਰੀ ਹਰਿਆਣਾ ਦੀ,
ਢਿੱਲੋਂ, ਗੱਲ ਸੁਣ ਮੇਰੀ। ਫਿਰ ਫਿਰ ਸਭ ਦਾ ਵਿਰੋਧ ਹੋਊਗਾ।
ਸਾਡੇ ਸਮਾਜ ਦੇ ਆਗੂ ਹੈ,
ਫਿਰ ਇਹ ਗੱਲ ਕਰ ਲਈ ਤੂੰ ਵੀ,
ਮੈਂ ਕਹਿੰਦਾ ਸਮਾਜ ਦੇ
ਇਹ ਸਾਡੇ ਸਮਾਜ ਦੇ
ਇਹ ਗੱਲ ਇਹ
ਅੱਛਾ ਅੱਛਾ ਚਲੋ
ਆਗੂ ਆ।
ਗੱਲ ਫਿਰ ਤੇਰਾ
ਦੱਸ
ਸੈਣੀ ਸਮਾਜ,
ਵੀ ਡਟ ਕੇ ਵਿਰੋਧ ਕਰੇ ਕਰੂਗਾ
ਦੱਸ, ਚਲੋ ਆਪਾਂ ਆਰਾਮ ਨਾਲ ਗੱਲ, ਆਪਾਂ ਆਰਾਮ ਨਾਲ ਗੱਲ
ਨਹੀਂ ਨਹੀਂ, ਇੱਕ ਮਿੰਟ
ਐਵੇਂ ਦੱਸ ਦਵਾਂ।
ਕਰੋ,
ਭਾਜੀ, ਮੇਰੀ ਬੇਨਤੀ ਸੁਣ ਲਿਆ ਜੇ।
ਜੇ ਸਮਾਜ ਦਾ ਵਿਰੋਧ ਕਰੇਗਾ
ਮੇਰਾ ਕਰੋ, ਮੇਰਾ
ਦੇਖੋ,
ਜੇ ਸਮਾਜ ਦਾ ਕਰਾ,
ਕਰੋ।
ਨਹੀਂ ਨਹੀਂ
ਜੇ
ਨਾ ਨਾ,
ਭਾਜੀ,
ਸਮਾਜ ਵੱਲੋਂ
ਮਤਲਬ ਹੀ ਨਹੀਂ,
ਢਿੱਲੋਂ ਸਾਹਿਬ,
ਹੋਊਗਾ ਤੇਰਾ ਫਿਰ, ਜੇ
ਮਤਲਬ ਹੀ ਨਹੀਂ ਸਮਾਜ ਦਾ ਵਿਰੋਧ।
ਢਿੱਲੋਂ ਸਾਹਿਬ ਏਦਾਂ ਆ,
ਸਮਾਜ ਵੱਲੋਂ ਕਰੂਗਾ ਤੂੰ। ਨਾ
ਮੈਂ ਕਹਿੰਦਾ
ਨਹੀਂ, ਇੱਕ
ਨਾ ਨਾ ਨਾ,
ਮੈਂ ਕਹਿੰਦਾ
ਬੰਦਾ
ਦੇਖ ਗੱਲ ਸੁਣ
ਸਮਾਜ ਦਾ
ਸਮਾਜ ਨਹੀਂ
ਮੇਰੀ, ਦੇਖ ਗੱਲ ਸੁਣ ਮੇਰੀ,
ਜਿੰਨਾ ਮਰਜ਼ੀ। ਇੱਕ ਮਿੰਟ, ਆਹ ਸਮਾਜ ਦੇ ਲੋਕ ਆ,
ਇੱਕ ਬੰਦਾ ਸਮਾਜ ਨਹੀਂ ਹੁੰਦਾ,
ਸੁਣ ਮੇਰੀ,
ਆਹ ਸਮਾਜ ਦੇ ਲੋਕ
ਦੋ
ਇੱਕ ਮਿੰਟ।
ਆ।
ਬੰਦੇ,
ਬਿਲਕੁਲ ਹੈਗੇ ਆ, ਬਿਲਕੁਲ
ਅਸੀਂ
ਦੋ ਚਾਰ ਬੰਦੇ
ਹੈਗੇ ਆ,
ਹੈਗੇ ਆ,
ਹਾਂ
ਸਮਾਜ ਨਹੀਂ ਹੁੰਦੇ ਕੋਈ,
ਅਸੀਂ ਤਾਂ
ਅਸੀਂ ਹੈਗੇ ਆ।
ਹਾਂ, ਚਲੋ ਚਲੋ,
ਦੋ ਚਾਰ ਬੰਦੇ ਸਮਾਜ
ਮਨਾ ਨਹੀਂ ਕੀਤਾ।
ਐ ਕਰਦੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ
ਨਹੀਂ ਹੁੰਦਾ ਹੈਗਾ।
ਦੇਖ ਗੱਲ ਸੁਣ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੱਲ। ਅੱਛਾ, ਮੈਂ ਤੁਹਾਨੂੰ ਤੁਹਾਡੀ ਸੁਣ, ਹਾਂ, ਤੁਹਾਡੀ ਸੁਣ।
ਅਸੀਂ ਵੀ ਸੁਣ, ਮੈਂ ਸੁ- ਅਕਾਲੀ ਦਲ ਚ ਹਾਂ।
ਤੈਨੂੰ
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਚੰਗੀ ਤਰ੍ਹਾਂ ਪਤਾ।
ਠੀਕ ਹੈ ਨਾ? ਠੀਕ ਹੈ ਨਾ?
ਹਾਂ, ਬਿਲਕੁਲ।
ਠੀਕ ਹੈ ਨਾ? ਅਸੀਂ ਫਿਰ ਵੀ ਆ ਰਹੇ ਹਾਂ
ਅਸੀਂ ਪਾਰਟੀ ਬਾਜੀ
ਨਹੀਂ
ਅਸੀਂ
ਵਾਲੀ ਤਾਂ ਗੱਲ ਹੀ ਨਹੀਂ ਕੀਤੀ।
ਚਲੋ,
ਇੱਕ ਮਿੰਟ, ਇੱਕ ਮਿੰਟ,
ਆਹ ਸਰਬਜੀਤ ਵੀਰ,
ਮੈਂ
ਦੇਖੋ
ਆ ਸਰਬਜੀਤ ਵੀਰ ਸਾਡੀ ਸਾਡੀ ਬਰਾਦਰੀ ਨਾਲ ਸੰਬੰਧਿਤ ਹੈ
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਦੇਖ, ਸੁਣ ਮੇਰੀ ਗੱਲ,
ਮੈਂ ਬਿਲਕੁਲ,
ਸਰ, ਅਸੀਂ ਇਹਨਾਂ ਨੂੰ
ਇੱਕ ਮਿੰਟ, ਇੱਕ ਮਿੰਟ।
ਉਹ ਰਾ-
ਮੈਂ ਤੁਹਾਡੀ
ਇਨਵਾਈਟ ਕੀਤਾ
ਆਪਾਂ ਆਪਾਂ
ਬਰਾਦਰੀ ਦਾ ਨਾ ਕੋਈ ਨਹੀਂ,
ਸਰ, ਅਸੀਂ
ਉਹ ਆਪਾਂ
ਉਹ ਭਰਾਵਾ,
ਵੀ ਇਨਵਾਈਟ
ਨੇ
ਮੇਰਾ
ਕੀਤਾ ਇਹਨਾਂ ਨੂੰ।
ਆਪਾਂ ਸਾਰੇ ਕੋਲੇ ਖੜੇ ਆ, ਪਰ ਮੈਨੂੰ ਇਹ
ਬਰਾਦਰੀ ਨਾਲ ਕੁਛ ਨਹੀਂ।
ਭਰਾਵਾ, ਇੱਕ ਮਿੰਟ,
ਗੱਲ ਦੱਸ ਦੋ, ਪਰ
ਆ ਗੱਲ
ਭਰਾਵਾ, ਇੱਕ ਮਿੰਟ,
ਜਿਹੜੇ ਹਰਿਆਣੇ ਚ ਆ, ਉਹ ਸਭ ਕੁਝ ਠੀਕ ਆ, ਮਤਲਬ ਜੇ ਰੋਕੇ ਵੇ ਉਹ
ਠੀਕ ਹੈ, ਹਾਂਜੀ,
ਭਰਾਵਾ, ਇੱਕ ਮਿੰਟ, ਗੱਲ ਸੁਣ ਮੇਰੀ।
ਠੀਕ ਆ।
ਲੇਖਰਾਜ ਸੈਣੀ ਜੀ ਆ ਰਹੇ ਆ,
ਬਾਪਾ ਜੀ
ਅਸੀਂ ਸਾਰਿਆਂ ਨੂੰ ਸਾਰਿਆਂ ਨੂੰ
ਮੈਂ ਆ ਰਿਹਾ, ਆ ਰਿਹਾ।
ਲੇਖਰਾਜ ਸੈਣੀ ਜੀ ਆ ਰਹੇ ਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਅਸੀਂ ਦੇਖੋ, ਅਸੀਂ ਪਾਰਟੀ ਬਾਜੀ ਦਾ ਸਾਰਾ ਸਿਸਟਮ ਖਤਮ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਕਰਕੇ ਨਾ ਅਸੀਂ ਤਾਂ ਬੁਲਾ ਰਹੇ ਹਾਂ।
ਸਾਰੇ ਸਾਰੇ ਇਕੱਠੇ ਆ, ਉਹ ਸਮਾਜ
ਅੱਛਾ, ਹੁਣ ਮੇਰੀ ਇੱਕ ਮਿੰਟ ਗੱਲ
ਦੇਖੋ,
ਉਹ ਸੈਣੀ ਸਮਾਜ ਦਾ ਪ੍ਰੋਗਰਾਮ
ਸੁਣ ਲਓ, ਮੇਰੀ ਇੱਕ ਮਿੰਟ ਗੱਲ ਸੁਣ ਲਓਗੇ? ਮੇਰੀ ਇੱਕ ਮਿੰਟ ਗੱਲ ਸੁਣ ਲਓ।
ਦੇਖੋ, ਤੁਹਾਡੇ ਨਾਲ ਵੀ ਲੋਕ ਜੁੜੇ ਹੋਏ ਆ, ਉਹਨਾਂ ਨੇ ਵੀ ਆਉਣਾ ਸਾਰੇ।
ਮੇਰੀ ਮੇਰੀ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣੋਗੇ?
ਫਿਰ ਤੁਹਾਡੇ ਤੇਰੇ ਖਿਲਾਫ ਜਾਣੀ ਗੱਲ, ਸਿਆਸੀ ਤੌਰ ਤੇ ਤੇਰੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸੁਣ
ਖਿਲਾਫ ਗੱਲ ਜਾਣੀ।
ਸਿਰਫ ਇੱਕ ਮਿੰਟ, ਇੱਕ ਮਿੰਟ ਸੁਣੋਗੇ ਗੱਲ?
ਲਓ, ਸੁਣ ਲਓ, ਉਹ ਸੁਣ ਤਾਂ ਸੁਣ ਲਓ।
ਮੈਂ ਕਹਿੰਦਾ ਮੈਂ ਆਪ, ਤੁਸੀਂ ਮੇਰੀ ਜੁੱਤੀਆਂ ਚੱਕਣ ਦੀ ਸੇਵਾ ਲਾਓ, ਮੈਂ ਉਹ ਸੇ- ਸ- ਬਰਾਦਰੀ ਵਾਸਤੇ ਚੱਕਣ ਨੂੰ ਤਿਆਰ। ਇੱਕ ਮਿੰਟ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ ਆ, ਠੀਕ ਆ? ਜਿਹੜੇ ਉੱਥੇ ਕਿਸਾਨ ਵੀਰਾਂ ਨੂੰ ਡਰਾ ਡੱਕਿਆ ਹੋਇਆ, ਉਹ ਕਹਿਣਗੇ ਵੀ ਤੁਸੀਂ ਇਹਨਾਂ ਦਾ ਜੀ ਫਿਰ ਮੈਂ ਉਹੀ ਕਹਿ ਰਿਹਾ, ਫਿਰ ਆਪਾਂ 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 ਜੀ ਮੈਂ ਮੈਂ ਤੁਹਾਡੇ ਤੁਹਾਡੇ ਕਰਕੇ ਤਾਂ ਵਿਰੋਧ ਨਹੀਂ ਕਰ ਸਕਦਾ।
ਉਹ ਅਸੀਂ ਵੀ ਕਿਸਾਨ ਆ ਸਾਰੇ। ਸੈਣੀ ਸਮਾਜ ਸਮਾਜ ਕਿਸਾਨ ਨਹੀਂ ਹੈਗਾ।
ਮੈਂ ਫਿਰ ਫਿਰ ਫਿਰ
ਸੈਣੀ ਸਮਾਜ ਕਿਸਾਨ ਕਿਸਾਨ ਨਹੀਂ ਮੰਨਦੇ।
ਮੈਂ ਕਹਿੰਦਾ ਅੱਛਾ ਅੱਛਾ, ਫਿਰ ਫਿਰ ਮੁੱਖ ਮੰਤਰੀ ਠੀਕ ਆ। ਅੱਛਾ ਅੱਛਾ, ਅੱਛਾ, ਇੱਕ ਮਿੰਟ, ਤੁਸੀਂ ਇੱਕ ਇੱਕ ਡਿਮਾਂਡ ਮੇਰੀ ਰੱਖ ਲੋਗੇ?
ਮੁੱਖ ਮੰਤਰੀ ਸਾਹਿਬ ਹਾਂਜੀ। ਹਾਂਜੀ, ਹਾਂਜੀ।
ਮੇਰੀ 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 ਬੇਨਤੀ ਸੁਣੋਗੇ?
ਹਾਂਜੀ ਹਾਂਜੀ।
ਮੇਰੀ ਇੱਕ ਡਿਮਾਂਡ ਰੱਖ ਦੋਗੇ? ਉਹਨਾਂ ਨੂੰ ਕਹਿ ਦਿਓ ਵੀ ਜਿਹੜਾ ਉੱਥੇ ਰਾਹ ਡੱਕਿਆ ਹੋਇਆ, ਉਹ ਰਾਹ ਖੋਲ ਦੇਣ।
ਜੀ, ਸਰ, ਹਰਿਆਣਾ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਆਪਣੇ ਪਾਸ ਕਰਤਾ ਕਿ ਅਸੀਂ ਐਮਐਸਪੀ ਦੇ ਰਹੇ ਹਾਂ ਸਾਰਿਆਂ ਤੇ।
ਬਹੁਤ ਵਧੀਆ ਗੱਲ ਆ।
ਆਪਾਂ ਦੇ ਰਹੇ ਹਾਂ।
ਇੱਕ ਮਿੰਟ, ਹੁਣ ਮੇਰੀ ਗੱਲ ਸੁਣ।
ਸਾਡਾ ਸੀਐਮ ਨਹੀਂ ਦੇ ਰਿਹਾ।
ਸਾਡਾ ਸੀਐਮ ਤਾਂ ਨਿਕੰਮਾ, ਮਹਾ ਨਿਕੰਮਾ।
ਫਿਰ ਨਹੀਂ ਦੇ ਰਿਹਾ ਜੀ ਉਹ।
ਮੇਰੀ ਬੇਨਤੀ ਸੁਣ।
ਫਿਰ ਉਹਨਾਂ ਦਾ ਵਿਰੋਧ ਕਰੋ ਨਾ ਜੀ, ਸੀਐਮ ਸਾਹਿਬ ਦਾ ਵਿਰੋਧ ਬਣਦਾ।
ਮੈਂ ਕਹਿੰਦਾ ਮੇਰੀ ਬੇਨਤੀ ਤਾਂ ਸੁਣ ਮੇਰੀ ਬੇਨਤੀ ਸੁਣ ਮੇਰੀ ਬੇਨਤੀ ਤਾਂ ਸੁਣ ਲਓ।
ਤੁਹਾਡਾ ਰਾਜ ਰਿਹਾ, ਤੁਸੀਂ ਕੀ ਕਰਿਆ ਤਾਂ? ਤੁਸੀਂ ਕਿਹੜਾ
ਅੱਛਾ, ਮੇਰੀ ਬੇਨਤੀ ਤਾਂ ਸੁਣ ਲਓ।
ਤੁਸੀਂ ਦਿੰਦੇ ਤੁਹਾਡਾ ਵੀ ਪੰਜ ਸਾਲ ਰਾਜ ਰਿਹਾ।
ਤੁਸੀਂ ਕੱਲ ਤੁਹਾਡਾ ਵਿਰੋਧ ਕਰ ਸਕਦਾ
ਉਹ ਲਾਡਾ ਸਾਹਿਬ, ਅਕਾਲੀ ਦਲ ਦਾ ਵੀ ਰਾਜ ਰਿਹਾ, ਰਾਜ ਸਭ ਤੇ ਰਹੇ।
ਹਾਂ।
ਠੀਕ ਹੈ, ਇਹ ਨਹੀਂ ਗੱਲ ਹੈ।
ਆਪਾਂ ਰਾਜਨੀਤਿਕ ਗੱਲ ਨਾ ਕਰੀਏ।
ਐਮਐਸਪੀ ਕਾਂਗਰਸ
ਛੱਡ ਦਿਓ। ਮੇਰੀ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਕੱਲ ਇੱਕ ਇੰਨੀ ਡਿਮਾਂਡ ਰੱਖ ਦੋਗੇ? ਮੈਂ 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 ਕਹਿੰਦਾ, ਮੈਂ ਜਿੱਥੇ ਜੋ ਕਹੋਗੇ ਅੰਕਲ ਤੁਸੀਂ ਸਤਿਕਾਰਯੋਗ, ਮੈਂ ਜੋ ਕਹੋਗੇ ਤੁਹਾਡਾ ਹੁਕਮ
ਵੀਰੇ, ਅਸੀਂ
ਮੈਂ ਕਹਿੰਦਾ ਉਹ ਵੀ ਰੱਖੋ, ਮੈਂ ਰੱਖੂ।
ਜਿੰਨੇ ਜਿੰਨੇ ਸੈਣੀ ਵੀਰੇ,
ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਕੱਲ ਕਿਸਾਨਾਂ ਦੇ ਰਸਤੇ ਦੀ ਡਿਮਾਂਡ ਰੱਖੋਗੇ?
ਢਿੱਲੋਂ ਸਾਹਿਬ, ਕਿੰਨੀ ਵਾਰੀ ਚੁਰਾਸੀ ਤੋਂ ਬਾਅਦ ਕਿੰਨੀ ਵਾਰੀ ਸਰਕਾਰ ਆਈ ਹੈ?
ਮੈਂ ਕਹਿੰਦਾ, ਅੱਛਾ ਚਲੋ, ਮੈਂ ਕਹਿੰਦਾ, ਮੈਂ ਇਸ ਗੱਲ ਨੂੰ ਕਹਿੰਦਾ, ਮੈਂ ਇਸ ਗੱਲ ਨੂੰ ਕਹਿੰਦਾ, ਜੋ ਚੁਰਾਸੀ ਜੋ ਕਤਲੇਆਮ ਹੋਇਆ, ਜੋ ਕਤਲੇਆਮ ਹੋਇਆ ਗਲਤ ਹੋਇਆ, ਬਿਲਕੁਲ ਗਲਤ ਹੋਇਆ, ਉਹਨਾਂ ਨੂੰ ਟੰਗੋ, ਫਾਂਸੀ ਦਿਓ, ਲੇਕਿਨ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਟੰਗੋ।
ਸੈਣੀ ਮਰੇ ਆ। ਦਿੱਤੀ ਜੀ ਕਿਸੇ ਨੇ ਫਾਂਸੀ?
ਲੇਕਿਨ ਅੱਛਾ, ਨਾ ਕਰੋ, ਮੈਂ ਤਾਂ ਨਹੀਂ ਦੇਣੀ।
ਸਰ,
ਮੈਂ ਤੁਹਾਨੂੰ ਇੱਕ ਡਿਮਾਂਡ ਕਰਨਾ।
ਚੁਰਾਸੀ ਤੋਂ ਬਾਅਦ ਕਿੰਨੀ ਵਾਰੀ ਸੈਂਟਰ ਦੇ ਵਿੱਚ
ਮੇਰੀ ਇੱਕ ਮੇਰੀ ਇੱਕ ਬੇਨਤੀ ਮੰਨ ਲਓ।
ਮਰਹੂਮ ਮਨਮੋਹਨ ਸਿੰਘ ਜੀ, ਮਰਹੂਮ ਮਨਮੋਹਨ ਸਿੰਘ ਜੀ ਲਗਾਤਾਰ
ਤੁਸੀਂ ਇਹ ਡਿਮਾਂਡ ਰੱਖੋਗੇ? ਤੁਸੀਂ ਆਰਗੇਨਾਈਜ਼ਰ ਹੋ, ਤੁਸੀਂ ਆਰਗੇਨਾਈਜ਼ਰ ਤੁਸੀਂ ਕੱਲ੍ਹ ਡਿਮਾਂਡ ਰੱਖੋਗੇ?
ਚਾਲੀ ਸਾਲ ਹੋ ਗਏ।
ਟੀ-ਸ਼ਰਟਾਂ ਪਾ ਪਾ ਕੇ ਟੀ-ਸ਼ਰਟਾਂ ਪਾਈ।
ਤੁਸੀਂ ਮੇਰੀ ਡਿਮਾਂਡ ਰੱਖੋਗੇ? ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਡਿਮਾਂਡ ਰੱਖੋਗੇ?
ਇਹ ਤਾਂ
ਤੁਸੀਂ ਮੇਰੀ ਡਿਮਾਂਡ ਰੱਖੋਗੇ?
ਬਿਲਕੁਲ।
ਜੇ ਤੁਸੀਂ ਏਦਾਂ ਹੀ
ਬਰਾਦਰੀ ਦਾ ਨਰੋਲ ਪ੍ਰੋਗਰਾਮ ਹੈ।
ਬਰਾਦਰੀ ਦੇ ਬੰਦੇ ਡਿਮਾਂਡ ਰੱਖ ਲਓ।
ਬਿਲੋਂਗਸ ਟੂ ਆਵਰ ਬਰਾਦਰੀ, ਹੀ ਬਿਲੋਂਗਸ ਟੂ ਆਵਰ ਬਰਾਦਰੀ।
ਵੇਖੋ, ਚਲੋ ਸਾਡੀ ਡਿਮਾਂਡ ਰੱਖ ਦਿਓ।
ਪ੍ਰੋਗਰਾਮ ਤਾਂ ਹੋਊਗਾ ਤਾਂ ਹੀ ਡਿਮਾਂਡ ਰੱਖੋਗੇ। ਜੇ ਪ੍ਰੋਗਰਾਮ ਨਾ ਡਿਮਾਂਡ ਕਿਵੇਂ ਰੱਖਾਂਗੇ ਆਪਾਂ?
ਅੱਛਾ, ਫਿਰ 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 ਅੱਛਾ, ਅਗਰ ਅਗਰ ਨਹੀਂ ਰੱਖ- ਮੈਂ ਇਸ ਕਰਕੇ ਕਹਿੰਦਾ ਅੱਛਾ, ਇੱਕ ਮਿੰਟ, ਅਗਰ ਨਾ ਕਰਨਗੇ ਫਿਰ ਤੁਸੀਂ ਵੀ ਵਿਰੋਧ ਕਰੋਗੇ?
ਜੇ ਕੋਈ ਆਊਗਾ ਤਾਂ ਹੀ ਉਹਨੂੰ ਕੋਈ ਕਰਾਂਗੇ।
ਜੇ ਉਹ ਨਹੀਂ ਮੰਨੂਗਾ?
ਇਹ ਇਹ ਪਾਰਟੀ ਦਾ ਨਹੀਂ ਹੈ, ਇਹ ਇਹ ਬਰਾਦਰੀ ਦਾ
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਉਹ ਇੱਕ ਮਿੰਟ ਬਾਈ ਜੀ, ਜਿਹੜੀ ਤੁਸੀਂ ਗੱਲ
ਕਮਿਟਮੈਂਟ ਨਹੀਂ ਕਰ, ਕਮਿਟਮੈਂਟ
ਕਮਿਟਮੈਂਟ ਨਹੀਂ ਕਰਦੇ।
ਇੱਕ ਮਿੰਟ, ਇੱਕ ਮਿੰਟ।
ਆਦਾ ਸੈਣੀ ਸਮਾਜ ਦਾ ਕੰਮ ਕਰਨਾ, ਦੂਏ ਦਾ ਕੰਮ ਨਹੀਂ।
ਮੈਂ ਉਹ ਕਿਆ ਕਹਿੰਦਾ, ਪਾਰਟੀ ਦਾ ਸਮਾਜ ਇਹ
ਉਹ ਖੜੋ ਸਹੀ, ਜਿਹੜੀ ਤੁਸੀਂ ਜਿਹੜੀ ਤੁਸੀਂ ਪ੍ਰਧਾਨ ਜੀ ਗੱਲ ਕਹਿੰਦੇ ਹੋ, ਤੁਸੀਂ
ਅੱਛਾ, ਮੈਂ- ਅੱਛਾ, ਹਾਂ, ਠੀਕ।
ਤੁਸੀਂ ਕੋਈ ਕਮਿਟਮੈਂਟ ਨਾ ਕਰੋ।
ਤੁਸੀਂ ਗੱਲ ਕਹਿੰਦੇ ਹੋ, ਆਪਾਂ ਉਹ ਵੀ ਡਿਮਾਂਡ ਰੱਖਾਂਗੇ। ਇਹ ਤੁਹਾਡੀ ਡਿਮਾਂਡ ਕੱਲਿਆਂ ਦੀ ਨਹੀਂ, ਇਹ ਸਾਡੀ ਵੀ ਡਿਮਾਂਡ ਆ, ਅਸੀਂ ਵੀ ਕਿਸਾਨ ਆ, ਸਾਡੇ ਭਾਈਚਾਰੇ 'ਚ ਵੀ ਬੰਦੇ ਕਿਸਾਨ ਆ।
Perfect ਬਾਈ ਜੀ।
ਆਪਾਂ ਤੁਹਾਡੀ ਗੱਲ ਜਿਹੜੀ ਹੈਗੀ ਰੱਖਾਂਗੇ।
ਸਾਰੇ ਕਿਸਾਨ ਆ।
ਆਪਾਂ ਹੁਣ
ਪਰ ਪਹਿਲਾਂ ਪ੍ਰੋਗਰਾਮ ਤਾਂ ਹੋਣ ਦਈਏ।
ਹੁਣ ਮੇਰੀ ਅਖੀਰਲੀ ਗੱਲ ਆ।
ਹੁਣ ਅਸੀਂ ਦਸ ਮੰਗਾਂ ਰੱਖਣੀਆਂ ਸੀ, ਪਤਾ ਨਹੀਂ ਕਿਹੜੀ ਰੱਖਣੀ ਤੁਹਾਨੂੰ, ਜੇ ਤੁਸੀਂ ਤੈਨੂੰ ਉਹ ਕਰੀਏ।
ਜੇ ਆਊਗਾ ਤਾਂ ਹੀ ਰੱਖਾਂਗੇ।
ਅਸੀਂ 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 ਵੀ ਤਾਂ ਦਸ ਮੰਗਾਂ ਰੱਖਣੀਆਂ ਇੱਥੇ।
ਮਸਲਾ ਕਿੱਥੋਂ ਹੁਣ ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਸੁਣੋ।
ਕਮਾਲ ਹੋ ਗਈ ਯਾਰ।
ਦੇਖੋ, ਮੇਰੀ ਗੱਲ ਤਾਂ ਸੁਣੋ, ਦਸ ਡਿਮਾਂਡਾਂ ਦੀ ਸੁਣੋ। ਆਹੀ ਉਹਨਾਂ ਨੇ ਕਰਾਉਣਾ ਸੀ। ਅੱਜ ਆਪਾਂ ਭਾਈ, ਤੁਸੀਂ ਮੇਰੇ ਬਜ਼ੁਰਗ, ਆਪਾਂ ਆਪਸ 'ਚ ਲੜ ਰਹੇ ਆ, ਕਿਹਦੇ ਕਰਕੇ? ਉਹਦੇ ਕਰਕੇ।
ਨਾ ਨਾ ਨਾ, ਇਹ ਲੜਾਈ ਤੂੰ ਪਾਈ ਆ, ਇਹ ਲੜਾਈ ਤੂੰ ਲੜਨ ਆਇਆ, ਇਹਦਾ ਲੜਾਈ ਤੂੰ ਲੜਨ ਆਇਆ, ਲੜਾਈ ਤੂੰ ਲੜਨ ਆਇਆ।
ਸਾਰਾ
ਸਾਡਾ ਭਾਈਚਾਰਾ।
ਢਿੱਲੋਂ, ਲੜਾਈ ਤੂੰ ਲੜਨ ਆਇਆ ਇਹ ਬਿਨਾਂ ਗੱਲ ਤੋਂ।
ਭਾਈਚਾਰਾ।
ਨਾ ਤੁਹਾਡੇ ਨਾਲ ਵਿਰੋਧ, ਨਾ ਸਾਡਾ ਵਿਰੋਧ।
ਮੈਂ ਕੀ ਕਰਾਂ? ਮੈਂ ਮੈਂ ਅੱਛਾ,
ਰਾਜਨੀਤਿਕ ਵਿਰੋਧ ਕੋਈ ਹੋ ਸਕਦਾ, ਕੋਈ ਕੋਈ ਕਾਹਦਾ ਵਿਰੋਧ ਹੈ ਜੀ ਤੁਹਾਡਾ?
ਰਾਜਨੀਤਿਕ ਵਿਰੋਧ ਮੈਂ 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 ਮੇਰਾ ਅੱਛਾ, ਤੁਸੀਂ ਰਾਜਨੀਤੀ ਛੱਡ ਦਿਓ।
ਤੇਰਾ ਨੁਕਸਾਨ ਕੀ ਹੈ?
ਜਿੱਦਣ ਇਹਨਾਂ ਦੀ ਪੋਲੀਟੀਕਲ ਹੋਈ, ਉਦਣ ਆਈ।
ਮੈਂ ਕਹਿੰਦਾ ਮੈਂ ਕਿਸਾਨਾਂ ਦੇ ਮੈਨੂੰ ਕਹਿਣਗੇ ਰੋਪੜ ਰੋਪੜ ਨਿਆਬ ਸੈਣੀ ਆਇਆ।
ਅਸੀਂ ਅਸੀਂ ਤੈਨੂੰ ਨਹੀਂ ਆਉਂਦੇ। ਸਮਝ ਗਿਆ। ਪੋਲੀਟੀਕਲ ਕਰੀ ਜਾ ਕੇ।
ਤੁਸੀਂ ਕੀ ਕੀਤਾ?
ਜੇ ਬਾਈ ਜੀ
ਜੇ ਮੈਨੂੰ ਕਿਸਾਨ ਵੀਰ ਕਹੇ ਵੀ ਤੁਹਾਡੇ ਹਲਕੇ ਚ ਆਇਆ, ਤੁਸੀਂ ਕੀ ਕੀਤਾ?
ਬਾਈ ਜੀ, ਇੱਥੇ ਕੋਈ ਪਾਰਟੀ ਦਾ ਝੰਡਾ ਹੈਗਾ? ਕਿਹੜੇ ਪਾਰਟੀ ਚ ਤੁਸੀਂ ਦੇਖਿਆ ਝੰਡਾ?
ਤੁਹਾਨੂੰ ਵੀ ਪਤਾ ਕਿ ਲਾਲਪੁਰਾ ਸਾਹਿਬ ਕਿਉਂ ਆਉਂਦੇ? ਤੁਸੀਂ ਕਰਾਓ।
ਬਾਈ ਜੀ, ਸੈਣੀ ਨੇ।
ਨਾਇਬਪੁਰਾ ਨਾਇਬ ਸੈਣੀ ਸੈਣੀ
ਲਾਲਪੁਰਾ ਸਾਹਿਬ ਸੈਣੀ ਨੇ। ਕਮਾਲ ਹੈ, ਨਾਇਬ ਸੈਣੀ ਸੈਣੀ।
ਅੰਗਦ ਸੈਣੀ ਜੀ ਆ ਰਹੇ
ਅੰਗਦ ਸੈਣੀ ਜੀ ਸੈਣੀ ਨੇ।
ਅੰਗਦ ਸੈਣੀ ਜੀ ਆ ਰਹੇ ਆ?
ਬਿਲਕੁਲ ਆ ਰਹੇ ਆ।
ਨਹੀਂ ਆਉਂਦੇ।
ਉਹ ਵੀ ਆ ਰਹੇ ਆ।
ਬਿਲਕੁਲ ਆ ਰਹੇ ਆ।
ਅੱਛਾ, ਚਲੋ ਦੂਜੀ ਗੱਲ
ਉਹ ਤੋਂ ਮਨਾ ਕਰ ਰਹੇ, ਕੱਲ ਤੱਕ ਤਾਂ ਉਹਦੀ ਸ਼ਾਮ ਤੱਕ ਨਹੀਂ
ਬਾਈ ਜੀ, ਉਹ ਸ਼ਾਮ ਨੂੰ ਸਾਡੇ ਨਾਲ ਮੀਟਿੰਗ ਕਰਕੇ ਗਏ ਆ।
ਹੁਣ ਅਗਲੀ ਗੱਲ ਸੁਣ, ਹੁਣ ਅਗਲੀ ਗੱਲ ਸੁਣ, ਅਖੀਰਲੀ ਗੱਲ ਕਹਿ ਕੇ ਮੈਂ ਫਿਰ ਕੱਲ ਨੂੰ ਮੰਨ ਲਓ ਤੁਸੀਂ ਕਹਿੰਦੇ ਹਰਮੰਦਰ ਸਾਹਿਬ ਤੇ ਅਟੈਕ ਹੋਇਆ।
ਫਿਰ ਤੁਸੀਂ ਕਾਂਗਰਸ ਨੂੰ ਜੂਗਾ ਯਾਰ, ਕਮਾਲ ਦੀ ਗੱਲ ਆ।
ਇੱਕ ਮਿੰਟ, ਇੱਕ ਮਿੰਟ। ਹਰਮੰਦਰ ਸਾਹਿਬ ਤੇ ਤੁਸੀਂ ਕਹਿੰਦੇ
ਗੱਲਾਂ ਵਧਾਓ ਨਾ ਬਸ।
ਭਾਜੀ, ਆਪਾਂ ਬਹੁਤੀਆਂ ਗੱਲਾਂ 'ਚ ਨਾ ਜਾਈਏ, ਆਪਾਂ ਪ੍ਰੋਗਰਾਮ ਕਰੀਏ ਯਾਰ। ਢਿੱਲੋਂ ਭਾਜੀ, ਪ੍ਰੋਗਰਾਮ ਕਰਨ ਦੋ।
ਆਪਣੀ ਤਿਆਰੀ ਕਰੋ ਤੁਸੀਂ, ਤਿਆਰੀ ਕਰੋ,
ਤਿਆਰੀ ਕਰੋ,
ਆਜੋ ਆਜੋ,
ਤਿਆਰੀ ਕਰੋ ਜੀ, ਕਰਾਓ ਸੇਵਾ, ਸਿੱਧੀ ਗੱਲ।
ਆਜੋ, ਤੁਸੀਂ ਆਪਣੀ ਤਿਆਰੀ ਕਰੋ।
ਲੋਕਾਂ ਦੇ ਸਿਰ ਪੜਾਉਣੇ ਆ, ਪੜਾ ਲਾ
ਬਰਾਦਰੀ ਦਾ ਸੇਵਾ ਕਰੋ, ਸੇਵਾ ਕਰੋ।
ਅਸੀਂ ਦੇਖਾਂਗੇ ਪੜਾਉਣੇ ਤੂੰ ਸਿਰ ਪੜਾਉਣੇ, ਤੈਂ ਸਿਰ ਪੜਾਉਣੇ, ਆਹ ਸਿਰ
ਪੜਵਾਣੇ। ਫਿਰ ਫਿਰ ਵੇਖ ਲਓ ਤੁਸੀਂ ਗੱਲ ਗਲਤ
ਠੀਕ ਹੈ ਨਾ, ਤੈਂ ਸਿਰ ਪੜਾਉਣੇ ਲੋਕਾਂ ਦੇ ਕੰਮ।
ਮੈਂ ਪੜਵਾ ਰਿਹਾ ਤੇ ਜਿਹੜੇ ਬੁਲਾਉਣ ਵਾਲੇ ਪੜਵਾ
ਤੁਸੀਂ ਤੁਸੀਂ ਵੀ ਭਰਾ ਸਾਡੇ, ਤੁਸੀਂ ਵੀ
ਹੋਇਆ ਕਿਉਂ ਇੰਨੀ ਬਰਾਦਰੀ ਦਾ ਸਾਰਾ
ਫਿਰ ਇਹੋ ਜਿਹੀ
ਸਾਰੇ ਭਰਾ ਭਰਾ ਹੈਗੇ, ਕਾਹਦੇ ਅਸੀਂ ਕਿਤੇ ਜੁੜੇ ਹੋ ਜਾਣਾ ਕਿਤੇ? ਦੱਸੋ ਮੈਨੂੰ ਪਹਿਲਾਂ, ਆਪਾਂ ਸਾਰੇ ਸੈਣੀ ਆ, ਆਪਾਂ ਜੁੜੇ ਹੋ ਜਾਣਗੇ।
ਪਾਰਟੀ ਬਾਜੀ ਨਹੀਂ ਕਰਨੀ।
ਜੇ ਅਸੀਂ ਪਾਰਟੀ ਦੀ ਗੱਲ ਕਰਾਂਗੇ, ਤੁਸੀਂ ਨਾਲ ਰੱਜ ਕੇ
ਨਾ ਪਾਰਟੀ ਦਾ ਤੁਹਾਨੂੰ ਮਤਲਬ
ਮੇਰੀ ਮੇਰੀ ਤੁਹਾਨੂੰ ਫਿਰ ਬੇਨਤੀ ਆ, ਐਵੇਂ ਮਾਹੌਲ ਖਰਾਬ ਹੁੰਦਾ ਸਾਰੇ ਪੰਜਾਬ, ਬਿਲਕੁਲ। ਸਾਰਿਆਂ ਨੇ ਕਹਿਣਾ ਨਿਆਬ ਸੈਣੀ ਨੂੰ ਬੁਲਾ ਕੇ ਰੋਪੜ ਦੇ ਵਿੱਚ ਤੁਸੀਂ ਗਲਤ ਕੰਮ ਕਰ
ਨਹੀਂ, ਕਿਉਂ ਗਲਤ ਕੰਮ ਕੀਤਾ ਬਈ?
ਸੈਣੀ ਬਰਾਦਰੀ ਬੁਲਾ ਰਹੀ ਹੈ ਜਿਸ ਜ਼ਿਆਦਾ ਸੈਣੀ ਬਰਾਦਰੀ
ਅਸੀਂ ਗਲਤ ਕਿਉਂ ਕੀਤਾ?
ਉਹ ਡੱਕ ਰਹੇ ਕਿਸਾਨਾਂ ਨੂੰ।
ਨਹੀਂ ਨਹੀਂ, ਬਿਲਕੁਲ ਨਹੀਂ ਜੀ।
ਉਹ ਕਿਸਾਨਾਂ ਨੂੰ ਡੱਕ ਰਹੇ।
He belongs to he simply belongs to our community.
ਉਹ ਭਾਈ ਜੀ,
ਉਹ ਸਾਡੀ
ਤੁਸੀਂ ਆਪਣੀ ਆਪ ਮੁੱਖ ਮੰਤਰੀ ਰੱਖ ਦੋ ਵੀ
ਕੋਈ ਰਾਜਨੀਤਿਕ ਪ੍ਰੋਗਰਾਮ।
ਚਲੋ ਸਾਨੂੰ ਕੱਲ ਮਿਲਾ ਦੋਗੇ, ਸਾਨੂੰ ਕੱਲ ਮਿਲਾ ਦੋਗੇ, ਮੈਂ ਸਤਿਕਾਰ
ਚੁਰਾਸੀ ਦਾ ਜਵਾਬ ਲੈਣ ਤੋਂ ਬਰਿੰਦਰ ਜੀ ਨੂੰ ਆ ਜਾਓ ਤੁਸੀਂ, ਚੱਲੀਏ, ਅਸੀਂ ਕੰਮ ਕਰੀਏ। ਤੁਸੀਂ ਚੁਰਾਸੀ ਦਾ ਜਵਾਬ ਲੈ ਕੇ ਆਓ ਪਹਿਲਾਂ ਰਾਹੁਲ ਗਾਂਧੀ ਦੇ, ਠੀਕ ਹੈ?
ਕੀ ਗੱਲ ਹੈ
ਆਪਾਂ ਆਪਾਂ ਡਿਬੇਟ ਨਹੀਂ ਬਣਾਣੀ, ਚੁਰਾਸੀ ਦਾ ਜਵਾਬ ਲੈ ਕੇ ਆਓ, ਠੀਕ ਹੈ? ਨਹੀਂ ਨਹੀਂ, ਅਸੀਂ ਗੱਲ ਲੈਣਾ ਰਾਹੁਲ ਤੇਰਾ ਗੱਲ
ਉਹਨੂੰ ਲਾਣਾ, ਉਹਨੂੰ ਪੁੱਛਣਾ ਮੁੱਖ ਮੰਤਰੀ ਤੋਂ। ਜਿਹਨੂੰ ਬੁਲਾ ਰਿਹਾ, ਜਿਹਨੂੰ ਬੁਲਾ ਰਿਹਾ, ਉਹਨੂੰ ਬੁਲਾ ਆ। ਠੀਕ ਹੈ, ਚਲੋ। ਅਸੀਂ ਸ਼ਰਮ ਕਰੀਏ, ਅਸੀਂ ਸ਼ਰਮ ਕਰੀਏ, ਅਸੀਂ ਸ਼ਰਮ ਕਰੀਏ ਜਾਂ ਤੁਸੀਂ ਸ਼ਰਮ ਕਰੋ? ਕਿਹਨੂੰ ਬੁਲਾ ਰਹੇ ਹੋ? ਮੈਂ ਮੈਂ ਤਾਂ ਤਾਂ ਤੁਸੀਂ ਤੁਸੀਂ ਇਹਨੂੰ ਬੁਲਾ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਹਾਨੂੰ ਸ਼ਰਮ ਨਹੀਂ ਆ ਰਹੀ ਇਹਨੂੰ ਬੁਲਾਉਂਦੇ ਨੂੰ? ਇਹਨੇ ਗੋਲੀਆਂ ਨਹੀਂ ਚਲਾਈਆਂ? ਇਹਨੇ ਗੋਲੀਆਂ ਨਹੀਂ ਚਲਾਈਆਂ? ਇਹਨੇ ਗੋਲੀਆਂ ਚਲਾਈਆਂ ਕਿ ਨਹੀਂ ਚਲਾਈਆਂ? ਇਹਨੇ ਗੋਲੀਆਂ ਚਲਾਈਆਂ?
ਗੋਲੀ ਹਰਮੰਦਰ ਸਾਹਿਬ ਵੀ
ਹਾਂ, ਤੇ ਫਿਰ ਉਹਨਾਂ ਨੂੰ ਵੀ ਸਜ਼ਾ ਦਿਓ, ਉਹਨਾਂ ਨੂੰ ਸਜ਼ਾ ਦਿਓ,
ਦਸ ਸਾਲ ਲੋੜ ਸੀਗੀ ਪ੍ਰਧਾਨ ਮੰਤਰੀ।
ਲੇਕਿਨ ਇਹ ਦੱਸੋ, ਇਹਨੇ ਗੋਲੀਆਂ ਚਲਾਈਆਂ ਨਹੀਂ ਚਲਾਈਆਂ?
ਹੁਣ ਤੁਹਾਨੂੰ ਆ ਗਿਆ ਯਾਦ। ਇਹ ਸੈਣੀਆਂ ਨੇ ਸੈਣੀਆਂ ਦਾ ਵਿਰੋਧ ਹੈ।
ਉਹ ਕੋਈ ਗੱਲ ਨਹੀਂ, ਆ ਜਾਓ।
ਸਮਾਜ ਦਾ ਵਿਰੋਧ ਕਰ ਰਿਹਾ ਤੂੰ।
ਬਹੁਤ ਬੜਾ ਸੈਣੀ ਸਮਾਜ, ਚਾਰ ਬੰਦੇ ਸੈਣੀ ਨਹੀਂ ਹੈਗੇ।
ਛੱਡੋ ਯਾਰ, ਕੱਲ ਨੂੰ ਜਾਓ।
ਉਹ ਸੈਣੀ ਦਾ ਮੇਰੀ ਗੱਲ ਭਰਾ ਆਪਣੇ
ਅਸੀਂ ਦੇਖੋ, ਅਸੀਂ ਗੱਲ ਅਸੀਂ ਅਸੀਂ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਹਾਂ, ਨਾ ਕਿ ਅਸੀਂ।